ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਜੋ ਤੁਹਾਨੂੰ ਦਿਖਾਈਏ ਇੱਕ ਹੋਰ ਸੋਹਣਾ ਜਿਹਾ ਏਰੀਆ। ਦਿਖਾਉਂਦੇ ਹਾਂ ਤੁਹਾਨੂੰ ਪਾਣੀ ਦਾ ਝਰਨਾ, ਵਾਟਰਫਾਲ। ਤੇ ਪਹਿਲਾਂ ਪੁਲ ਦੇਖੋ ਤੁਸੀਂ ਕਿੰਨਾ ਵਧੀਆ ਬਣਿਆ ਹੋਇਆ, ਲੋਹੇ ਦੇ ਗਾਡਰ ਲੱਗੇ ਹੋਏ ਨੇ ਥੱਲੇ। ਤੇ ਆਹ ਉਹ ਜਗ੍ਹਾ ਦੇਖੋ ਤੁਸੀਂ, ਪਾਣੀ ਡਿੱਗਦਾ ਐਨ ਐਨ ਪੂਰਾ ਸੋਹਣਾ ਮਾਹੌਲ ਬਣਿਆ ਪਿਆ। ਦੇਖੋ ਤੁਸੀਂ ਐਨ ਭਾਫ ਛੱਡਦਾ ਪਾਣੀ। ਇਹੋ ਜਿਹਾ ਕੁਛ ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਹਨਾ, ਉਹੀ ਦੇਖੋ ਐਨ ਵਧੀਆ, ਬਹੁਤ ਸੋਹਣਾ ਸੀਨ ਆ। ਦੇਖੋ ਭਾਫ ਨਿਕਲਦੀ, ਦੇਖੋ ਤੁਸੀਂ ਪਾਣੀ 'ਚੋਂ। ਦੇਖੋ ਐਨ ਘੈਂਟ ਆ ਨਾ ਗੱਲਬਾਤ ਜਮਾਂ। ਐਨ ਜਮਾਂ ਸਿਰਾ ਹੋਇਆ ਪਿਆ। ਬਾਕੀ ਤਾਹਾਂ ਦੇਖੋ ਪੁਲ ਬਣਾਇਆ ਹੋਇਆ ਗਾਡਰ ਪਾ ਕੇ, ਐਨ ਪੂਰਾ ਮਜ਼ਬੂਤੀ ਵਾਲਾ ਕੰਮ। ਦੇਖੋ ਤੁਸੀਂ ਐਨ ਜਮਾਂ ਸਿਰਾ ਕਰਿਆ ਪਿਆ। ਐਨ ਦੇਖੋ ਤੁਸੀਂ ਇੱਥੇ ਨੇੜੇ ਤੇੜੇ ਘਰ ਵੀ ਤੁਹਾਨੂੰ ਦਿਖਾਉਂਦੇ ਆ ਜਿਹੜੇ ਪਏ ਹੋਏ ਨੇ, ਜਮਾਂ ਐਨ ਕੰਢੇ ਤੇ ਘਰ ਪਾਏ ਪਏ ਨੇ। ਉਹ ਦੇਖੋ ਸਾਹਮਣੇ ਐਨ ਚਾਰੇ ਪਾਸੇ ਪੱਥਰ ਵੱਢ ਕੇ ਬਣਾਈ ਹੋਈ ਇਹ ਛੋਟੀ ਜਿਹੀ ਨਦੀ ਆ। ਐਨ ਉੱਚਾ ਨੀਵਾਂ ਥਾਂ ਛੱਡਿਆ ਹੋਇਆ। ਕਰ ਦਿਓ ਲਾਈਕ ਸ਼ੇਅਰ।